ਮਾਨਯੋਗ ਸ੍ਰੀ S S P Patiala Shri Varun Sharma I P S ਅਤੇ D S P circle Rajpura Sardar Manjeet Singh ਦੀਆਂ ਹਦਾਇਤਾਂ ਮੁਤਾਬਕ ਕੱਲ੍ਹ ਅਸੀਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਗਸ਼ਤ ਕੱਢੀ ਹੋਈ ਸੀ। ਗਸ਼ਤ ਦੌਰਾਨ ਏ ਐਸ I Balvir Singh ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਦੋ ਵਿਅਕਤੀ, ਇੱਕ ਦਾ ਨਾਂ ਸਲੀਮ ਜਿਹੜਾ ਪੀਲੀਭੀਤ ਦਾ ਰਹਿਣ ਵਾਲਾ ਅਤੇ ਇੱਕ ਪਰਮਜੀਤ ਸਿੰਘ ਪੰਮਾ ਜਿਹੜਾ ਕਿ ਨਾਭੇ ਦਾ ਰਹਿਣ ਵਾਲਾ, ਇਹਨਾਂ ਨੂੰ ਚੈੱਕ ਕੀਤਾ। ਚੈਕਿੰਗ ਦੌਰਾਨ ਇਹਨਾਂ ਕੋਲੋਂ ਇੱਕ ਕਿਲੋ ਅਫੀਮ ਅਤੇ ਤਰਾਨਵੇਂ ਹਜ਼ਾਰ ਰੁਪਏ ਡਰੱਗ ਮਨੀ ਬਰਾਮਦ ਹੋਈ ਹੈ। ਅੱਜ ਇਹ ਪੈਦਲ ਆ ਰਹੇ ਸੀਗੇ, ਕਿਸੇ ਟੈਂਪੂ ਤੋਂ ਉਤਰ ਕੇ ਬੱਸ ਚੜ੍ਹਨ ਦੀ ਕੋਸ਼ਿਸ਼ 'ਚ ਸੀਗੇ।
ਸਰ, ਇਹ ਕਿਸ ਚੀਜ਼ ਤੇ ਆ ਰਹੇ ਸੀਗੇ ਜੀ?
ਅੱਜ ਅਸੀਂ ਇਹਨਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ। ਪੁਲਿਸ ਰਿਮਾਂਡ ਤੋਂ ਬਾਅਦ ਸਾਨੂੰ ਹੋਰ ਵੀ ਜਿਹੜੀ ਆ ਰਿਕਵਰੀ ਹੋਣ ਦੀ ਉਮੀਦ ਹੈਗੀ ਆ।
ਅਹ ਸਰ, ਕੋਈ ਮੁੱਢਲੀ ਪੁੱਛਗਿੱਛ ਦੌਰਾਨ ਪਤਾ ਲੱਗਿਆ ਵੀ ਇਹਨਾਂ ਤੋਂ ਪਹਿਲਾਂ ਵੀ ਉਹਨਾਂ ਦਾ ਰਿਕਾਰਡ ਹੈਗਾ ਜੀ ਇਸ ਤਰ੍ਹਾਂ ਦਾ?
ਹਾਂ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਇਹ, ਉਹ ਅਸੀਂ ਸਾਰੀ ਬਾਅਦ 'ਚ ਤੁਹਾਨੂੰ ਦੱਸਾਂਗੇ ਜੋ ਵੀ ਸਾਰੀ ਗੱਲਬਾਤ ਹੈ।
ਅਹ ਕੋਈ ਇਹੋ ਜਿਹੀ ਗੱਲ ਇਹਨੂੰ ਦੱਸਣੀ ਹੋਵੇ, ਕਿੱਥੋਂ ਲੈ ਕੇ ਆਏ ਸੀ, ਕਿੱਥੇ ਲੈ ਕੇ ਜਾਣਾ, ਕਿੱਥੇ ਸਪਲਾਈ ਕਰਨਾ ਸੀਗਾ ਜੀ?
ਹਾਂਜੀ, ਉਹ ਵੀ ਅਸੀਂ ਸਾਰੇ ਰਿਮਾਂਡ ਦੌਰਾਨ ਹੀ ਇਨਵੈਸਟੀਗੇਸ਼ਨ ਕਰਾਂਗੇ। ਉਹ ਵੀ ਜੋ ਸਾਹਮਣੇ ਆਊਗਾ ਉਹਦੇ ਮੁਤਾਬਕ ਤੁਹਾਡੇ ਨਾਲ ਬਾਅਦ 'ਚ ਗੱਲ ਕਰਾਂਗੇ।
ਸਰ, ਜਿਹੜੀ ਕਿਲੋ ਅਫੀਮ ਫੜੀ, ਉਹਦੀ ਕਿੰਨੀ ਕੁ ਕੀਮਤ ਹੋ ਸਕਦੀ ਹੈ ਜੀ?
ਕੀਮਤ ਤਾਂ ਅਸੀਂ ਨਹੀਂ ਸ਼ੋਅ ਕਰ ਸਕਦੇ, ਪਰ ਇਹ ਕਾਫੀ ਹੈਵੀ ਅਤੇ ਮਹਿੰਗਾ ਨਸ਼ਾ ਹੁੰਦਾ ਅਤੇ ਜਿਹੜਾ ਲੈ ਕੇ ਆਏ ਆ, ਕਿੱਥੇ ਲੈ ਕੇ ਜਾਣਾ ਸੀ, ਉਹ ਬੈਕਵਰਡ ਅਤੇ ਫਾਰਵਰਡ ਲਿੰਕ ਅਸੀਂ ਸਾਰੇ ਕੱਟ ਕੇ ਜਿੱਥੋਂ ਲੈ ਕੇ ਆਏ ਅਤੇ ਜਿੱਥੇ ਦੇਣੀ ਸੀ ਉਹਨਾਂ 'ਤੇ ਵੀ ਸਖਤ ਕਾਰਵਾਈ ਕਰਾਂਗੇ।
ਅਹ ਸਰ, ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਡੈਡਲਾਈਨ ਕੀਤੀ ਹੋਈ ਹੈ ਇਕੱਤੀ ਮਈ ਤੱਕ ਸਾਰਾ ਨਸ਼ਾ ਖਤਮ ਕਰ ਦੇਣਾ, ਤੁਸੀਂ ਲੋਕ ਜਿਹੜੇ ਨਸ਼ੇ ਦਾ ਕਾਰੋਬਾਰ ਦੇ ਵਿੱਚ ਡੁੱਬੇ ਹੋਏ, ਉਹਨਾਂ ਨੂੰ ਕੀ ਮ- ਮ- ਸੁਨੇਹਾ ਦੇਣਾ ਚਾਹ ਰਹੇ ਹੋ, ਕੀ ਸਕਦਾ ਪੇਸ਼ ਕਰਨਾ ਚਾਹ ਰਹੇ ਹੋ?
ਉਹਨਾਂ ਨੂੰ ਇਹੀ ਸੁਨੇਹਾ ਹੈ ਜੀ, ਜਿਹੜੀ ਸਰਕਾਰ ਅਤੇ ਪੁਲਿਸ ਜਿਹੜੀ ਬਹੁਤ ਸਖਤ ਹੈ, ਉਹ ਜਾਂ ਤਾਂ ਕੰਮ ਛੱਡ ਦੇਣ, ਨਹੀਂ ਤਾਂ ਆਉਣ ਵਾਲੇ ਟਾਈਮ 'ਚ ਸਾਰੇ ਸਲਾਖਾਂ ਪਿੱਛੇ ਹੋਣਗੇ ਜੀ।